ਭਾਜੀ
ਡੱਲੇਵਾਲ ਸਾਹਿਬ ਤੇਰੀ ਸੋਚ ਤੇ
ਸਾਹਮਣੇ ਇਹ ਬਸ ਸਾਹਮਣੇ ਵੇਖ ਕੇ।
ਡੱਲੇਵਾਲ ਸਾਹਿਬ ਤੇਰੀ ਸੋਚ ਤੇ ਆਪਣੇ ਹੱਕ ਆਪਣੇ ਹੱਕ ਲੈ ਕੇ ਰਹਾਂਗੇ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਕੇਂਦਰ ਸਰਕਾਰ, ਹਰਿਆਣਾ ਸਰਕਾਰ ਮੁਰਦਾਬਾਦ।
ਭਰ ਦੇ ਰੇਲਵੇ ਟਰੈਕ ਜਿਹੜੇ ਨੇ ਉਹ ਬੰਦ ਕੀਤੇ ਜਾਣਗੇ।
ਉਹਦਾ ਉਹ ਮੈਂ ਨਾ ਇਹ ਗੱਲ ਦਿਮਾਗ ਬੜੇ ਦਾ।
ਪਿੱਛੇ ਨੂੰ ਹੋ ਜਾਓ।
ਅੱਛਾ ਚਲੋ ਕੋਈ ਨਹੀਂ।
ਨੂੰ ਜਦੋਂ ਉੱਪਰੋਂ ਕਾਲ ਆਉਂਦੀ ਹੈ ਸਾਡੇ ਵੱਡੇ ਆਪਣੇ ਸਾਹਿਬਾਨਾਂ ਦੀ, ਮੁੱਖ ਸਾਹਿਬਾਨਾਂ ਦੀ, ਉਦੋਂ ਹੀ ਉਸੇ ਕਾਲ 'ਤੇ ਜਿਵੇਂ ਜਿਵੇਂ ਉਹ ਕਹਿੰਦੇ ਉਸੇ ਤਰ੍ਹਾਂ ਅਸੀਂ ਕਰਦੇ।
ਸਰਕਾਰ ਦਾ ਰਵੱਈਆ ਤਾਂ ਹੱਕ ਵਿੱਚ ਨਹੀਂ ਲੱਗਦਾ, ਸਰਕਾਰ ਮੰਨਣ ਨੂੰ ਤਿਆਰ ਨਹੀਂ ਲੱਗਦੀ, ਕਿੱਦਾਂ ਫਿਰ ਚੱਲੇਗਾ?
ਸਰ ਸਰਕਾਰ ਨੂੰ ਮੰਨਣਾ ਹੀ ਪੈਣਾ ਵਾ, ਲੋਕਾਂ ਦੀ ਜਿੱਤ ਹੁੰਦੀ ਆ, ਸਰਕਾਰ ਦੀ ਥੋੜ੍ਹੀ ਜਿੱਤ ਹੋਣੀ ਆ। ਸਰਕਾਰ ਸਾਡੇ ਕੋਲ ਵੋਟਾਂ ਲੈ ਕੇ ਬਣਦੀ ਆ, ਸਰਕਾਰ ਕੋਈ ਆਪਣੇ ਆਪ 'ਤੇ ਬਣ ਨਹੀਂ ਜਾਂਦੀ। ਅਤੇ ਜਿੰਨੀ ਦੇਰ ਲੋਕ ਨਾ ਸਹਿਮਤ ਹੋਣਗੇ ਸਰਕਾਰ ਨਾਲ, ਸਰਕਾਰ ਇਕੱਲੀ ਕਿਵੇਂ ਚੱਲੇਗੀ?
ਪਰ ਸਰਕਾਰ ਦੇ ਜ਼ਬਰ ਨੂੰ ਕਿੱਦਾਂ ਦੇਖਦੇ ਹੋ, ਜ਼ੁਲਮ ਨੂੰ ਕਿੱਦਾਂ ਦੇਖਦੇ ਹੋ?
ਸਰਕਾਰ ਕਰ ਤੇ ਬਹੁਤ ਸਾਡੇ 'ਤੇ ਬਹੁਤ ਜ਼ਿਆਦਾ ਹੀ ਜ਼ੁਲਮ ਕਰ ਰਹੀ ਆ। ਵੇਖੋ, ਸਾਡਿਆਂ ਪੈਲੀਆਂ ਦੇ ਵਿੱਚ, ਸਾਡੇ ਖੇਤਾਂ ਦੇ ਵਿੱਚ ਸੜਕਾਂ ਬਣੀਆਂ, ਸਰਕਾਰ ਨੇ ਸਾਡੇ ਫੰਡਾਂ ਨਾਲ ਸੜਕਾਂ ਬਣਾਈਆਂ ਨੇ, ਉਹਨਾਂ ਸੜਕਾਂ 'ਤੇ ਬੈਰੀਗੇਟ ਲਾਏ ਨੇ। ਸਾਨੂੰ ਉੱਥੇ ਦਸ ਮਹੀਨੇ ਹੋ ਗਏ ਬੈਠਿਆਂ ਨੂੰ ਸ਼ੰਭੂ ਬਾਰਡਰ 'ਤੇ, ਖਨੌਰੀ 'ਤੇ, ਸਾਨੂੰ ਅੱਗੇ ਨਹੀਂ ਲੰਘਣ ਦਿੱਤਾ। ਇਹ ਸਰਕਾਰਾਂ ਦਾ ਬਹੁਤ ਮਾੜਾ ਰਵੱਈਆ। ਸਰਕਾਰਾਂ ਸਾਨੂੰ ਵੱਖਰਾ ਕਰਨਾ ਚਾਹੁੰਦੇ ਆ, ਮਤਲਬ ਇੱਕ ਵੱਖਰਾ ਜਿਹਾ ਕਿਸਮ ਦਾ ਸਾਨੂੰ ਉਹਨਾਂ ਨੇ, ਜਿੱਦਾਂ ਪਾਕਿਸਤਾਨ ਨਹੀਂ ਸਾਡੇ ਨਾਲ ਲੱਗਾ, ਇੱਦਾਂ ਸਾਨੂੰ ਪੰਜਾਬ ਨੂੰ ਵੱਖਰੇ ਕਰਨਾ ਚਾਹੁੰਦੇ ਆ। ਲੇਕਿਨ ਭਾਰਤ ਸਾਡਾ ਸਾਰਾ ਇਕੱਠਾ ਵਾ, ਅਸੀਂ ਕਿਸਾਨ ਸਾਰੇ ਇਕੱਠੇ ਹਾਂ, ਅਸੀਂ ਇਕੱਠੇ ਹੋ ਕੇ ਸਰਕਾਰ ਨਾਲ ਲੜਾਂਗੇ, ਅਸੀਂ ਪਿੱਛੇ ਨਹੀਂ ਹਟਣ ਵਾਲੇ। ਖਾਸ ਕਰਕੇ ਪੰਜਾਬ ਦੀਆਂ ਕੌਮਾਂ ਪਿੱਛੇ ਨਹੀਂ ਹਟਣ ਵਾਲੀਆਂ। ਇਹਨਾਂ ਨੂੰ ਪਤਾ ਇੱਥੋਂ ਦੇ ਕ੍ਰਾਂਤੀਕਾਰੀ ਯੋਧੇ ਜਿਹੜੇ ਬੜੇ ਤਗੜੇ ਨੇ, ਉਹ ਕਦੇ ਵੀ ਆਪਣੇ ਹੌਸਲੇ ਹਾਰਨ ਵਾਲੇ ਨਹੀਂ। ਅਸੀਂ ਜਿੱਤ ਕੇ ਹਟਾਂਗੇ, ਅਸੀਂ ਆਪਣੇ ਹੱਕ ਲੈ ਕੇ ਰਵਾਂਗੇ, ਐਮ ਐਸ ਪੀ ਗਰੰਟੀ ਲੈ ਕੇ ਰਵਾਂਗੇ। ਅਤੇ ਸਾਡੀਆਂ ਹੋਰ ਬਹੁਤ ਸਾਰੀਆਂ ਮੰਗਾਂ ਨੇ, ਜਿਵੇਂ ਕਰਜ਼ੇ ਦੀਆਂ ਅਤੇ ਹੋਰ ਵੀ ਸਾਡੇ ਇਹਨਾਂ ਨੇ ਜੇ ਉਹ ਸਾਡੀ ਪੰਜਾਬ ਸਰਕਾਰ ਆ ਨਾ, ਪੰਜਾਬ ਸਰਕਾਰ ਵੀ ਰਲੀ ਹੋਈ ਆ ਪੰਜਾਬ ਸਰਕਾਰ ਬਿਲਕੁਲ ਸਾਡੀ ਕੋਈ ਗੱਲ ਨਹੀਂ ਕਰ ਰਹੀ। ਭਗਵੰਤ ਮਾਨ ਅਜੇ ਤੱਕ ਸਾਡੇ ਖਨੌਰੀ ਬਾਰਡਰ ਤੇ ਸਾਡੇ ਵੀਰ ਡੱਲੇਵਾਲ ਸਾਹਿਬ ਕੋਲ ਗਏ ਨਹੀਂ ਆ। ਇਹ ਬਿਲਕੁਲ ਇਹਨਾਂ ਦਾ ਰਵੱਈਆ ਗਲਤ ਆ। ਸਰਕਾਰ ਬਿਲਕੁਲ ਰਲੀਆਂ ਹੋਈਆਂ ਸਰਕਾਰਾਂ ਨੇ, ਬਹੁਤ ਗੰਦੀਆਂ ਸਰਕਾਰਾਂ ਨੇ। ਅਸੀਂ ਇਹਨਾਂ ਤੋਂ ਬਹੁਤ ਦੁਖੀ ਹੋਏ ਆ। ਸਾਨੂੰ ਇਹਨਾਂ ਨੇ ਘਰੋਂ ਬੇਘਰ ਕਰ ਦਿੱਤਾ ਲੋਕਾਂ ਨੂੰ। ਕਦੇ ਅਸੀਂ ਸ਼ੰਭੂ ਬਾਰਡਰ ਤੇ, ਕਦੇ ਅਸੀਂ ਖਨੌਰੀ ਬਾਰਡਰ ਤੇ, ਕਦੇ ਅਸੀਂ ਰੇਲਾਂ ਤੇ, ਕਦੇ ਅਸੀਂ ਸੜਕਾਂ ਦੇ ਉੱਤੇ ਬਹਿੰਦੇ ਆਣ ਕੇ। ਕੀ ਗੱਲ, ਅਸੀਂ ਘਰੋਂ ਵਿਹਲੇ ਆ? ਇਹ ਸਰਕਾਰਾਂ ਸਾਡੇ ਕੋਲ ਵੋਟਾਂ ਲੈ ਕੇ ਬਣ ਕੇ ਤੇ ਸਾਡੇ ਉੱਤੇ ਡੰਡੇ ਚਲਾਉਂਦੇ ਨੇ ਤੇ ਸਾਡੇ ਉੱਤੇ ਗੋਲੇ ਚਲਾਉਂਦੇ ਨੇ, ਸਾਨੂੰ ਸੜਕਾਂ ਵਿੱਚ ਵੀ ਨਹੀਂ ਬਹਿਣ ਦਿੰਦੇ।
ਸੁਖਵਿੰਦਰ ਸਿੰਘ ਅਲੜਪਿੰਡੀ ਜ਼ੋਨ ਪ੍ਰਧਾਨ ਤੇ ਜ਼ਿਲ੍ਹਾ ਆਗੂ ਜੀ। ਅੱਜ ਜੋ ਧਰਨਾ ਜਿਹੜਾ ਅਠਾਰਾਂ ਤਰੀਕ ਤੇ ਲਿਖਿਆ ਗਿਆ ਸੂਬੇ ਵੱਲੋਂ, ਜੋ ਮਤਲਬ ਸਾਨੂੰ ਤਕਰੀਬਨ ਗਿਆਰਾਂ ਮਹੀਨਾ ਲੱਗ ਗਿਆ, ਦਸ ਮਹੀਨੇ ਹੋ ਗਏ ਨੇ ਜਿਹੜਾ ਸੰਘਰਸ਼ ਕਰਦੇ ਆ ਬਾਰਡਰ ਤੇ, ਜਿਸ ਤਰ੍ਹਾਂ ਮਤਲਬ ਸ਼ੰਭੂ ਬਾਰਡਰ ਆ ਜਾਂ ਖਨੌਰੀ ਬਾਰਡਰ ਆ ਜਾਂ ਡੱਬਵਾਲੀ ਜਾਂ ਹੋਰ ਵੀ ਜਿੱਥੇ ਬੈਠੇ ਨੇ ਕਿਸਾਨ, ਸਰਕਾਰ ਨੇ ਕੋਈ ਵੀ ਅਜੇ ਤੱਕ ਕੋਈ ਗੱਲ ਨਹੀਂ ਸੁਣੀ ਕਿਸਾਨਾਂ ਦੀ ਤੇ ਉਲਟ ਜਿਹੜਾ ਮਤਲਬ ਅੱਤਿਆਚਾਰ ਹੋਇਆ। ਪਹਿਲਾਂ ਜਦੋਂ ਪਹਿਲਾਂ ਅੱਗੇ ਨਹੀਂ ਲੰਘਣ ਦਿੱਤਾ, ਕੰਧ ਬਿਲਕੁਲ ਲੈਂਟਰ ਦੀ ਕੱਢੀ, ਅੱਗੇ ਕੰਡੇ ਲਾਏ ਹਨ, ਸਰੀਏ ਠੋਕੇ ਹਨ ਕਿ ਜਿੱਦਾਂ ਮਤਲਬ ਦੂਜੀ ਦੇਸ਼ ਦੇ ਵਿੱਚੋਂ ਆ ਗਏ ਨੇ, ਪਾਕਿਸਤਾਨ 'ਚੋਂ ਆ ਗਏ ਨੇ। ਉਦੋਂ ਕਈ ਕੁਝ ਇਹਨਾਂ ਕਿਹਾ ਗਿਆ ਵੀ ਇਹ ਮਤਲਬ ਪਾਕਿਸਤਾਨੀ ਨੇ, ਇਹ ਖਾਲਿਸਤਾਨੀ ਨੇ, ਕਈ ਕੁਝ ਇਹਨਾਂ ਮਤਲਬ ਕਿਹਾ। ਉਹ ਤੋਂ ਬਾਅਦ ਸਾਡਾ ਸੰਘਰਸ਼ ਚੱਲਦਾ ਰਿਹਾ। ਉਦੋਂ ਸਾਡੇ ਕਾਫੀ ਬੰਦੇ ਜਿਹੜੇ ਨੇ ਸ਼ਹੀਦ ਵੀ ਹੋਏ ਅਤੇ ਫੱਟੜ ਬਹੁਤ ਜ਼ਿਆਦਾ ਹੋਏ। ਉਸ ਤੋਂ ਬਾਅਦ ਹੁਣ ਜਦੋਂ ਇਹਨਾਂ ਆਖਿਆ ਵੀ ਅਸੀਂ ਤਾਂ ਨਹੀਂ ਜੀ ਜਾਣ ਦਿੰਦੇ ਵੀ ਕਿਸਾਨਾਂ ਤੇ ਟਰਾਲੀਆਂ ਵਿੱਚ ਅਸਲਾ ਹੋ ਰੱਖਿਆ ਹੋਏਗਾ ਜਾਂ ਹੋਰ ਬਰੂਦ ਹੋਏਗਾ, ਫਿਰ ਐਰਕਾਂ ਫੈਸਲਾ ਬਣਾ ਲਿਆ ਕਿਸਾਨਾਂ ਨੇ ਵੀ ਜੇ ਤੁਸੀਂ ਆਂਦੇ ਹੋ ਵੀ ਪੈਦਲ ਹੀ ਪੈਦਲ ਚੱਲ ਜਾਂਦੇ ਹਾਂ। ਫਿਰ ਪੈਦਲ ਹੀ ਉੱਥੋਂ ਇੱਕ ਸੌ ਇੱਕ ਦਾ ਜਥਾ ਜਿਹੜਾ ਬਣਾ ਕੇ ਤਿੰਨ ਵਾਰੀ ਜਿਹੜਾ ਆ ਉੱਥੋਂ ਗਾਂਹ ਘੱਲਿਆ ਅਤੇ ਬਿਲਕੁਲ ਨਹੀਂ ਲੰਘਣ ਦਿੱਤਾ ਅੱਗੇ। ਸਗੋਂ ਮਤਲਬ ਜਿਹੜੀ ਸਪਰੇਅ ਕੈਮੀਕਲ ਪਾ ਕੇ ਜਾਂ ਫੁੱਲ ਵੀ ਇੱਕ ਦਿਨ ਵਰਸਾਏ, ਬਿਲਕੁਲ ਵਿੱਚ ਕੈਮੀਕਲ ਮਤਲਬ ਜਿਹੜਾ ਪਾ ਕੇ ਜਿਹੜੇ ਵੀ ਪੈਂਦਾ ਹੀ ਜਿਹੜੀ ਖਾਸ ਹੋਣਾ ਪੈਂਦੀ ਸੀ ਅਤੇ ਜਿਹਦੇ ਵਿੱਚ ਬਹੁਤ ਜ਼ਿਆਦਾ ਤਸ਼ੱਦਦ ਜਿਹੜਾ ਆ ਉਹ ਕਿਸਾਨਾਂ 'ਤੇ ਕੀਤਾ ਗਿਆ।
ਮਤਲਬ ਕੇਂਦਰ ਸਰਕਾਰ ਨੇ ਹਰ ਹੀਲਾ ਵਸੀਲਾ ਵਰਤਿਆ ਕਿਸਾਨਾਂ ਨੂੰ ਰੋਕਣ ਦਾ। ਅਗਲਾ ਸਟੈਪ ਕੀ ਹੈ?
ਅਗਲਾ ਸਟੈਪ ਜੀ ਅਸੀਂ ਜੋ ਵੀ ਸੂਬੇ ਦੇ ਮੁਤਾਬਕ ਜੋ ਵੀ ਸੂਬਾ ਸੂਬੇ ਨੂੰ ਗੱਲ ਹੋਏਗੀ, ਸਲਾਹ ਹੋਏਗੀ, ਜੋ ਸਾਨੂੰ ਉਹ ਕਹਿਣਗੇ, ਅਗਲਾ ਸਟੈਪ ਜਿਹੜਾ ਅਸੀਂ ਉਹ ਕਰਾਂਗੇ। ਅੱਜ ਤਿੰਨ ਘੰਟੇ ਦਾ ਆ, ਬਾਰਾਂ ਤੋਂ ਲੈ ਕੇ ਤਿੰਨ ਵਜੇ ਤੱਕ ਜਿਹੜਾ ਰੇਲ ਰੋਕੋ ਜਿਹੜਾ ਆ ਅੰਦੋਲਨ ਅੱਜ ਕਰਨਾ ਸੀ,
ਕੀ ਲੱਗਦਾ ਅੱਗੋਂ ਸੰਘਰਸ਼ ਕਿੱਧਰ ਨੂੰ ਜਾਏਗਾ?
ਕਿਉਂਕਿ ਸੰਘਰਸ਼ ਜਿਹੜਾ ਆ ਪੈਰੋਂ ਪੈਰ ਤੇਜ਼ ਹੋਣਾ ਆ, ਕਿਉਂਕਿ ਲੋਕ ਬਿਲਕੁਲ ਹੁਣ ਬਿਲਕੁਲ ਕਿਸਾਨ ਜਿਹੜੇ ਮਜ਼ਦੂਰ ਜਿਹੜੇ ਨੇ ਆ ਮਰਨ ਦੇ ਮਰਨ ਨੂੰ ਤਿਆਰ ਨੇ ਬਿਲਕੁਲ, ਤੇ ਜਾਂ ਤੇ ਸਾਨੂੰ ਗੋਲੀਆਂ ਮਾਰਨ ਨੂੰ ਕਰ ਦਿੰਦੇ ਜਾਂ ਫਿਰ ਸਾਡੇ ਜਿਹੜੇ ਮਸਲੇ ਹੱਲ ਹੋ ਜਾ ਜਿੰਨਾ ਚਿਰ ਸਵਾਸ ਨੇ ਉਹਨਾਂ ਤੱਕ ਜਿਹੜੇ ਨੇ ਕਿਸਾਨ ਬਿਲਕੁਲ ਮਤਲਬ ਚੜ੍ਹਦੀ ਕਲਾ 'ਚ ਲੜਨਗੇ ਸਰਕਾਰ ਦੇ ਨਾਲ।
ਅਸੀਂ ਆਪਣੀ ਹੱਕੀ ਮੰਗਾਂ ਵਾਸਤੇ ਬੈਠੇ ਹਾਂ ਇੱਥੇ।
ਕਿਹੜੀ ਕਿਹੜੀ ਮੰਗ ਹੈ ਆਪਣੀ?
ਸਭ ਤੋਂ ਪਹਿਲਾਂ ਐਮ ਐਸ ਪੀ ਜਿਹੜੀ ਹੈ, ਉਹਦੇ 'ਤੇ ਸਾਨੂੰ ਗਰੰਟੀ ਕਾਨੂੰਨ ਚਾਹੀਦਾ, ਜੋ ਕਿ ਸਰਕਾਰ ਦੇਣੋਂ ਡਰਦੀ ਪਈ ਹੈ। ਅਸੀਂ ਉਹ ਲੈ ਕੇ ਹੀ ਮੁੜਾਂਗੇ, ਕਿਉਂਕਿ ਅਸੀਂ ਆਪਣੀਆਂ ਪੀੜ੍ਹੀਆਂ ਵਾਸਤੇ ਬੈਠੇ ਹਾਂ, ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਬੈਠੇ ਹਾਂ, ਆਪਣੇ ਪਾਣੀ ਵਾਸਤੇ, ਆਪਣੇ ਖੇਤਾਂ ਵਾਸਤੇ ਬੈਠੇ ਹਾਂ, ਆਪਣੀ ਹੱਕੀ ਮੰਗਾਂ ਵਾਸਤੇ ਇੱਥੇ ਬੈਠੇ ਹਾਂ, ਜੋ ਵੀ ਹੈ ਨਾ। ਅਤੇ ਬਾਕੀ ਡੱਲੇਵਾਲ ਸਾਹਿਬ
ਕੇਂਦਰ ਸਰਕਾਰ ਦਾ ਰਵੱਈਆ ਤੇ ਹੱਕ ਵਿੱਚ ਨਹੀਂ ਲੱਗਦਾ, ਉਹ ਲਗਾਤਾਰ ਖਿਲਾਫ ਤੁਰੀ ਹੋਈ ਹੈ। ਕੀ ਕਹਿਣਾ ਚਾਹੋਗੇ ਇਸ ਮੌਕੇ?
ਪਤਾ ਕਿ ਉਹ ਸਰਕਾਰਾਂ ਨੇ, ਉਹਨਾਂ ਨੇ ਆਪਣਾ ਕੰਮ ਕਰਨਾ, ਅਸੀਂ ਆਪਣਾ ਕੰਮ ਕਰਾਂਗੇ, ਠੀਕ ਹੈ। ਅਸੀਂ ਆਏ ਹਾਂ, ਅਸੀਂ ਹੱਕ ਲਏ ਬਿਨਾਂ ਜਾਣਾ ਹੀ ਨਹੀਂ। ਸਾਨੂੰ ਕਾਲ ਆਈ ਹੈ ਇੱਥੇ ਬਹਿਣ ਦੀ, ਅਸੀਂ ਆਏ ਹਾਂ, ਠੀਕ ਹੈ। ਜਿੱਦਾਂ ਅੱਗੋਂ ਹੁਕਮ ਹੋਣਗੇ ਅਸੀਂ ਚੱਲਾਂਗੇ, ਪਰ ਇਹਨੂੰ ਮੋਦੀ ਸਰਕਾਰ ਦਾ ਅਸੀਂ ਧੌਣ 'ਤੇ ਗੋਡਾ ਰੱਖ ਕੇ ਹੀ ਵਾਪਸ ਮੁੜਾਂਗੇ। ਅਸੀਂ ਇੱਦਾਂ ਮੁੜਨ ਵਾਲੇ ਨਹੀਂ। ਅਸੀਂ
ਕੀ ਲ- ਕੀ ਲੱਗਦਾ ਕੀ ਸਿੱਟਾ ਨਿਕਲੇਗਾ ਇਸ ਸੰਘਰਸ਼ ਦਾ?
ਸਿੱਟਾ ਵਧੀਆ ਨਿਕਲੇਗਾ।
ਜਿੱਤ ਹੋਏਗੀ?
ਹਾਂਜੀ, ਜਿੱਤ ਹੰਡਰਡ ਪਰਸੈਂਟ ਜਿੱਤੇਗੀ, ਕਿਉਂਕਿ ਇਸ ਟਾਈਮ ਪੂਰਾ ਪੰਜਾਬ ਸਾਡੇ ਨਾਲ ਖੜ੍ਹਾ, ਪੰਜਾਬ ਨਹੀਂ ਆਲ ਵਰਲਡ ਸਾਡੇ ਨਾਲ ਖੜ੍ਹਾ ਹੈ, ਕਿਉਂਕਿ ਅਸੀਂ ਸਹੀ ਹਾਂ, ਅਸੀਂ ਆਪਣੀ ਜਗ੍ਹਾ 'ਤੇ ਗਲਤ ਨਹੀਂ ਹੈਗੇ।
ਜਿੱਤ ਹੋਏਗੀ।
ਅਸੀਂ ਆਪਣੀ ਸਹੀ ਮੰਗਾਂ ਲੈ ਕੇ ਬੈਠੇ ਹਾਂ, ਆਉਣ ਵਾਲੀ ਪੀੜ੍ਹੀ ਵਾਸਤੇ ਬੈਠੇ, ਪੀੜ੍ਹੀ ਦੇ ਹੱਕ 'ਚ ਬੈਠੇ ਹਾਂ।
ਸਰਦਾਰ ਡੱਲੇਵਾਲ ਦਾ ਮਰਨ ਵਰਤ ਤੇਈਵੇਂ ਦਿਨ 'ਚ ਪਹੁੰਚ ਗਿਆ, ਲਗਾਤਾਰ ਉਹਨਾਂ ਦੀ ਤਬੀਅਤ ਵਿਗੜਦੀ ਜਾ ਰਹੀ ਹੈ, ਫਿਰ ਵੀ ਸਰਕਾਰਾਂ ਤੇ ਕੋਈ ਅਸਰ ਨਹੀਂ ਹੋ ਰਿਹਾ। ਕੀ ਲੱਗਦਾ?
ਨਹੀਂ, ਸਰਕਾਰਾਂ ਦੇ ਅਸਰ ਤੇ ਹੋਏਗਾ, ਕਿਉਂਕਿ ਅੰਦਰੋਂ ਤਾਂ ਉਹ ਵੀ ਹਿੱਲੀਆਂ ਹੋਈਆਂ, ਬੁਖਲਾਈਆਂ ਹੋਈਆਂ ਸਰਕਾਰਾਂ ਨੇ, ਤਾਂ ਇਹਦੇ ਸ਼ੰਭੂ ਬਾਰਡਰ 'ਤੇ ਕੀ ਕਰਦੀ, ਕੀ ਤਸੱਦਰ ਧੌਂਦੀਆਂ ਨੇ। ਬਾਕੀ ਇਹ ਹੈ ਕਿ ਡੱਲੇਵਾਲ ਸਾਹਿਬ ਬੈਠੇ ਨੇ, ਉਹ ਸਾਡੇ ਅਨਮੋਲ ਹੀਰੇ ਨੇ, ਅਸੀਂ ਉਹਨਾਂ ਨੂੰ ਖੋਹਣਾ ਨਹੀਂ ਚਾਹੁੰਦੇ, ਪਰ ਜਿੱਦਾਂ ਸਰਕਾਰ ਕਰ ਰਹੀ ਹੈ, ਅਗਰ ਡੱਲੇਵਾਲ ਸਾਹਿਬ ਅਸੀਂ ਕਹਿੰਦੇ ਸਾਡੀ ਵੀ ਉਮਰ ਉਹਨਾਂ ਨੂੰ ਲੱਗ ਜਾਵੇ, ਕਿਉਂਕਿ ਬਹੁਤ ਸੁਲਝੇ ਇਨਸਾਨ ਨੇ, ਪਰ ਜੇ ਉਹਨਾਂ ਨੂੰ ਕੁਛ ਹੁੰਦਾ ਨਾ, ਉਹਨਾਂ ਦੀ ਜਗ੍ਹਾ ਕਈ ਹੋਰ ਬੈਠੇ ਨੇ ਮਗਰ ਧਰਨੇ 'ਤੇ ਬੈ ਮਗਰ ਭੁੱਖ ਹੜਤਾਲ 'ਤੇ ਬੈਠਣ ਨੂੰ ਤਿਆਰ ਬਰ ਤਿਆਰ ਨੇ।
ਮਤਲਬ ਸ਼ਹੀਦੀਆਂ ਦੇਣ ਨੂੰ ਤਿਆਰ ਬੈਠੇ ਨੇ,
ਹਾਂਜੀ ਹਾਂ, ਹੰਡਰਡ ਪਰਸੈਂਟ ਤਿਆਰ ਬੈਠੇ ਹਾਂ ਅਸੀਂ ਵੀ। ਜੇ ਸਾਡੀ ਵਾਰੀ ਆਉਂਦੀ, ਅਸੀਂ ਵੀ ਤਿਆਰ ਆ ਨਾਲ ਭੁੱਖ ਹੜਤਾਲ 'ਤੇ ਬੈਠਣ। ਜਿੱਦਣ ਸਾਨੂੰ ਕਾਲ ਆਈ, ਅਸੀਂ ਜ਼ਰੂਰ ਬੈਠਾਂਗੇ।
ਜਿੱਤ ਜਾਂ ਮਰਨ ਦੀ ਲੜਾਈ ਬਣ ਚੁੱਕੀ।
ਹਾਂਜੀ ਹਾਂਜੀ, ਆਰ ਪਾਰ ਦੀ ਲੜਾਈ ਹੈ।
ਮਾੜੇ ਸੌਟ ਲੈ ਲਾ ਮੈਂ।
ਚੰਗਾ ਭਲਾ ਤਾਂ ਤੁਹਾਡਾ ਬੰਦਾ ਕਰੀ ਜਾਂਦਾ ਕਿਉਂ?